ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ, ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਡਿਜ਼ਾਈਨ ਪਾ ਸਕਦੇ ਹੋ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹੋ। ਬਹੁਤ ਸੋਹਣਾ ਤੇ ਬਹੁਤ ਪਿਆਰਾ ਲੱਗਦਾ, ਬਣਦਾ ਵੀ ਬਹੁਤ ਜਲਦੀ ਹੈ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਫਸਟ ਵਾਲਾ ਕੁੰਡਾ ਤਾਰਿਆ ਆਪਾਂ, ਚਾਰ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਇੱਥੇ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ ਜੀ, ਧਾਗਾ ਪਿੱਛੇ ਕਰਾਂਗੇ। ਧਿਆਨ ਨਾਲ ਦੇਖ ਲਓ, ਪਹਿਲਾਂ ਮੈਂ ਚਾਰ ਕਹਿਤਾ ਸੀਗਾ। ਇੱਕ ਕੁੰਡਾ ਤਾਰ ਕੇ ਆਪਾਂ ਤਿੰਨ ਕੁੰਡੇ ਉਲਟੇ ਬਣਾ ਲਏ, ਦੋ ਕੁੰਡੇ ਸਿੱਧੇ। ਇੱਥੇ ਆਪਾਂ ਚਾਰ ਕੁੰਡੇ ਬਣਾਵਾਂਗੇ ਜੀ ਉਲਟੇ, ਫਿਰ ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਇੱਥੇ ਵੀ ਆਪਾਂ ਤਿੰਨ ਕੁੰਡੇ ਕਰਨੇ ਪੂਰੇ। ਆਪਾਂ ਇੱਥੋਂ ਚੱਕ ਕੇ ਇੱਕ ਕੁੰਡਾ ਪੂਰਾ ਕਰ ਲਾਂਗੇ, ਨਹੀਂ ਆਪਾਂ ਤਿੰਨ ਤਿੰਨ ਕੁੰਡੇ ਸਾਈਡ ਤੇ ਪਾਵਾਂਗੇ। ਤੁਸੀਂ ਧਿਆਨ ਨਾਲ ਆਪਦੇ ਰੱਖ ਲਿਓ, ਕੁੰਡੇ ਤਿੰਨ ਕਰ ਲਿਓ। ਅਜੇ ਆਪਾਂ ਇੱਥੇ ਤਿੰਨ ਕੁੰਡੇ ਕਰ ਲਏ। ਉਲਟੀ ਸਿਲਾਈ ਆ, ਦੋ ਕੁੰਡੇ ਆਪਾਂ ਸਿੱਧੇ ਪਾਵਾਂਗੇ, ਸੌਰੀ ਤਿੰਨ ਕੁੰਡੇ ਇੱਥੇ ਸਿੱਧੇ ਬਣਾਵਾਂਗੇ, ਦੋ ਕੁੰਡੇ ਉਲਟੇ। ਇੱਥੇ ਆਪਾਂ ਚਾਰ ਕੁੰਡੇ ਸਿੱਧੇ ਬਣਾਵਾਂਗੇ। ਜਿਵੇਂ ਦੇ ਆਪਾਂ ਕੁੰਡੇ ਬਣਾਏ ਆ ਪਹਿਲਾਂ, ਉਵੇਂ ਦੇ ਹੀ ਬਣਾਉਣੇ ਆ ਜੀ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ।
ਸਿੱਧੇ ਪਾਸੇ ਆ ਗਏ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਸਿੱਧੇ, ਉਲਟੀ ਸਾਈਡ ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ। ਨਾਲੇ ਜੇ ਆਪਾਂ ਚਾਰ ਸਲਾਈਆਂ ਬਣਾ ਲਈਆਂ। ਦੇਖੋ ਜੀ, ਕੁੰਡੇ ਪਾ ਕੇ ਆਪਾਂ ਇੱਕ ਸਿਲਾਈ ਸਿੱਧੀ ਬਣਾਈ ਇੱਧਰੋਂ, ਇੱਧਰਲੇ ਪਾਸੇ ਉਲਟੀ ਬਣਾਈ ਅਤੇ ਉੱਪਰ ਆਪਾਂ ਚਾਰ ਸਲਾਈਆਂ, ਦੋ ਕੁੰਡੇ ਸਿੱਧੇ ਚਾਰ ਕੁੰਡੇ ਉਲਟੇ ਕਰਕੇ ਇਹਦੀਆਂ ਆਪਾਂ ਚਾਰ ਸਲਾਈਆਂ ਬਣਾ ਲਈਆਂ। ਹੁਣ ਆਪਾਂ ਬਣਾਉਂਦੇ ਹਾਂ ਡਿਜ਼ਾਈਨ ਇਹਦੇ 'ਤੇ। ਅਤੇ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਇੱਕ ਕੁੰਡਾ ਤਾਰਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਆ ਵਿਚ ਵਿਚਲੇ ਪਾਸਿਓਂ ਇੱਕ, ਦੋ, ਤਿੰਨ, ਚਾਰ, ਇੱਥੋਂ ਆਪਾਂ ਆਹ ਕੁੰਡੇ ਜਿਹੜੇ ਆ ਗਿਣ ਲੈਣੇ ਆ, ਇੱਕ, ਦੋ, ਤਿੰਨ, ਚਾਰ। ਇੱਥੋਂ ਦੀ ਆਪਾਂ ਸਿਲਾਈ ਕੱਢ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾ ਲੈਣਾ। ਇਹਨੂੰ ਇਹਦੇ ਸਿਲਾ ਇਹਦੇ ਕੁੰਡੇ ਅਗਲੇ ਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਿਆਂਗੇ। ਫਿਰ ਆਪਾਂ ਆਹ ਕੁੰਡਾ ਇਸ ਤਰ੍ਹਾਂ ਤਾਰ ਲਵਾਂਗੇ। ਫਿਰ ਆਪਾਂ ਇੱਥੋਂ ਦੀ ਸਿਲਾਈ ਕੱਢਾਂਗੇ ਤਾਂ ਆਪਾਂ ਇੱਕ ਕੁੰਡਾ ਹੋਰ ਬਣਾ ਲਾਂਗੇ। ਫਿਰ ਇਹਨੂੰ ਆਪਾਂ ਇਸ ਕੁੰਡੇ ਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ।
ਚਾਰ ਕੁੰਡੇ ਉਲਟੇ ਬਣਾਵਾਂਗੇ। ਇੱਥੋਂ ਫੇਰ ਆਪਾਂ ਇੱਕ, ਦੋ, ਤਿੰਨ, ਚਾਰ, ਆਪਾਂ ਇੱਥੋਂ ਦੀ ਸਿਲਾਈ ਕੱਢਾਂਗੇ। ਤਾਂ ਇੱਕ ਕੁੰਡਾ ਬਣਾ ਲਾਂਗੇ। ਇਹਨੂੰ ਇਸ ਤਰ੍ਹਾਂ ਲੈ ਕੇ ਅਗਲੇ ਕੁੰਡੇ ਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਿਆਂਗੇ। ਫਿਰ ਆਪਾਂ ਆਹ ਕੁੰਡਾ ਲਵਾਂਗੇ ਸਿਲਾਈ 'ਚ, ਬਿਨਾਂ ਬੁਣਿਆ ਹੋਇਆ ਲੈ ਲਾਂਗੇ ਅਤੇ ਆਪਾਂ ਸੇਮ ਜਗ੍ਹਾ ਵਿੱਚ ਦੀ ਸਿਲਾਈ ਪਾ ਕੇ ਫਿਰ ਇੱਕ ਕੁੰਡਾ ਬਣਾ ਲਾਂਗੇ। ਫਿਰ ਆਪਾਂ ਇਸ ਕੁੰਡੇ ਦੇ ਨਾਲ ਲੈ ਕੇ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਚਾਰ ਕੁੰਡੇ ਉਲਟੇ ਬਣਾਵਾਂਗੇ। ਇੱਥੋਂ ਫਿਰ ਆਪਾਂ ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਅਗਲੇ ਕੁੰਡੇ ਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਐਂ ਵੀ ਕੱਢ ਸਕਦੇ ਹਾਂ ਆਪਾਂ, ਆਪਾਂ ਇਹ ਫਿਰ ਬਦਲ ਲਵਾਂਗੇ। ਤਿੰਨ ਕੁੰਡੇ ਉਲਟੇ, ਕੁੰਡਾ ਸਿੱਧਾ, ਉਲਟੀ ਸਾਈਡ ਆ ਗਈ। ਆਹ ਵਾਲਾ ਕੁੰਡਾ ਆਪਾਂ ਤਾਰ ਲਿਆ, ਇੱਕ ਕੁੰਡਾ ਬਣਾਇਆ ਉਲਟਾ। ਹੁਣ ਜਿਹੜੇ ਆਪਾਂ ਆਹ ਵਾਲੇ ਦੋ ਕੁੰਡੇ ਬਣਾਏ ਸੀਗੇ, ਆਹ ਵਾਲੇ, ਹੁਣ ਆਪਾਂ ਇਸ ਤਰ੍ਹਾਂ ਕਰਾਂਗੇ ਜੀ, ਆਹ ਕੁੰਡਾ ਲਵਾਂਗੇ ਸਿਲਾਈ ਵਿੱਚ, ਆਹ ਦੋ ਕੁੰਡੇ ਤਾਰ ਕੇ ਇਸ ਤਰ੍ਹਾਂ ਕਰਾਂਗੇ। ਇਹਨੂੰ ਇੱਧਰ ਆਪਾਂ ਸਾਈਡ 'ਤੇ ਲੈ ਆਵਾਂਗੇ, ਉਲਟੇ ਬਣਾ ਲਵਾਂਗੇ। ਤਿੰਨੇ ਕੁੰਡੇ ਆਪਾਂ ਉਲਟੇ ਬਣਾ ਲਏ। ਹੁਣ ਆਪਾਂ ਆਹ ਕੁੰਡਾ ਜਿਹੜਾ ਇੱਕ ਰਹਿ ਗਿਆ ਆਪਣੇ ਕੋਲੇ, ਇਹਨਾਂ ਨੂੰ ਹੁਣ ਆਪਾਂ ਇਸ ਤਰ੍ਹਾਂ ਤਾਰ ਕੇ ਇੱਧਰ ਕਰਾਂਗੇ। ਆਹ ਦੋ ਕੁੰਡੇ ਇਸ ਸਿਲਾਈ 'ਚ ਲੈ ਲਾਂਗੇ।
ਇਹਨਾਂ ਨੂੰ ਵੀ ਆਪਾਂ ਉਲਟੇ ਬਣਾ ਲਾਂਗੇ। ਇਹ ਸਿਲਾਈ ਆਪਾਂ ਪੂਰੀ ਉਲਟੀ ਬਣਾਉਣੀ ਹੈ। ਆਪਾਂ ਇਸ ਤਰ੍ਹਾਂ ਹੀ ਸਾਰੇ ਕੁੰਡੇ ਇਹ ਅਦਲ ਬਦਲ ਕੇ ਪਾਉਣੇ ਆ। ਹੁਣ ਆਪਾਂ ਆਹ ਵਾਲੇ ਦੋ ਕੁੰਡੇ ਆ ਜਿਹੜੇ ਇਹ ਸਿੱਧੇ ਬਣਾਵਾਂਗੇ, ਇੱਕ ਕੁੰਡਾ ਤਾਰ ਕੇ। ਜਿਹੜੇ ਆ ਵਿੱਚ ਵਾਲੇ ਚਾਰ ਕੁੰਡੇ ਆ ਇਹ ਆਪਾਂ ਉਲਟੇ ਬਣਾ ਲਾਂਗੇ। ਹੁਣ ਆਪਣਾ ਡਿਜ਼ਾਈਨ ਇਹ ਬਦਲ ਕੇ ਪੈ ਜਾਊਗਾ। ਦੇਖੋ, ਜਿਹੜੇ ਆਹ ਵਾਲੇ ਦੋ ਕੁੰਡੇ ਆ ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ। ਅੱਗੇ ਆਪਾਂ ਇਹ ਇਹਨਾਂ ਵਾਂਗੂ ਚਾਰ ਸਲਾਈਆਂ ਬਣਾ ਲਵਾਂਗੇ, ਉਲਟੇ ਤੇ ਉਲਟੇ, ਸਿੱਧਿਆਂ ਤੇ ਸਿੱਧੇ। ਇਹੀ ਸੇਮ ਡਿਜ਼ਾਈਨ ਫਿਰ ਆਪਾਂ ਇਸੇ ਤਰ੍ਹਾਂ ਬਣਦਾ ਜਾਊਗਾ ਜੀ।
ਚਾਰ ਸਿਲਾਈਆਂ ਆਪਾਂ ਆਹ ਪਾਈਆਂ, ਦੋ ਸਿਲਾਈਆਂ ਆਪਣੀਆਂ ਡਿਜ਼ਾਈਨ ਦੀਆਂ, ਛੇ ਸਿਲਾਈਆਂ ਹੋ ਗਈਆਂ ਜੀ। ਅਤੇ ਆਹੀ ਆਪਾਂ ਛੇ ਛੇ ਸਿਲਾਈਆਂ ਰਿਪੀਟ ਕਰਦੇ ਜਾਵਾਂਗੇ। ਤਾਂ ਦੇਖੋ ਜੀ, ਆਪਣਾ ਡਿਜ਼ਾਈਨ ਬਣ ਕੇ ਇਸ ਤਰ੍ਹਾਂ ਬਣ ਜੂਗਾ ਜੀ। ਆਪਾਂ ਮਲਟੀ ਕਲਰ 'ਚ ਬਣਾਇਆ ਅਤੇ ਆਪਾਂ ਚਿੱਟੇ ਰੰਗ 'ਚ ਵੀ ਬਣਾਇਆ। ਤੇ ਦੇਖੋ ਜੀ, ਸਾਰੇ ਰੰਗਾਂ ਵਿੱਚ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ ਇਹ। ਇੱਥੇ ਥੋੜ੍ਹਾ ਚਾਨਣ ਜਿਹਾ ਪੈਂਦਾ। ਦੇਖੋ ਜੀ, ਕਿੰਨਾ ਸੋਹਣਾ ਬਣਦਾ ਡਿਜ਼ਾਈਨ, ਜਾਲ ਜਿਹਾ ਬਣ ਜਾਂਦਾ ਸਾਰੇ ਕੋਟੀ ਸਵੈਟਰ 'ਚ। ਦੇਖੋ, ਮਲਟੀ ਕਲਰ 'ਚ ਵੀ ਸੋਹਣਾ ਲੱਗਦਾ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ subscribe ਕਰ ਲਿਓ ਤੇ ਵੀਡੀਓ ਮੇਰੀ ਪੂਰੀ ਦੇਖਿਓ ਜੀ। ਕਮੈਂਟ ਵੀ ਕਰ ਦਿਓ ਕਿ ਤੁਹਾਨੂੰ ਕਿਵੇਂ ਲੱਗਦਾ ਮੇਰਾ ਡਿਜ਼ਾਈਨ ਤੇ ਦੱਸਣ ਦਾ ਤਰੀਕਾ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।